ਮੋਦੀ ਨੇ ਬਿਜਨੌਰ ਦੀ ਚੋਣਾਂ ਰੈਲੀ ਦੇ ਦੌਰਾਨ ਰਾਹੁਲ ਦੀ ਹਰਕਤਾਂ ਨੂੰ ਕਿਹਾ ਬਚਕਾਨਾ। ਪ੍ਰਧਾਨ ਮੰਤਰੀ ਮੋਦੀ ਅੱਜ ਯੂਪੀ ਦੇ ਬਿਜਨੌਰ 'ਚ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਭਾਸ਼ਣ ਦਿੰਦਿਆਂ ਉਹਨਾਂ ਨੇ ਅਖਿਲੇਸ਼ ਸਰਕਾਰ ਤੇ ਵੀ ਹੱਲਾ ਬੋਲਿਆ। ਅਖਿਲੇਸ਼ ਤੇ ਮਖੌਲ ਕਰਦਿਆਂ ਉਹਨਾਂ ਕਿਹਾ ਕਿ ਅਖਿਲੇਸ਼ ਨੇ ਆਪਣੇ ਪ੍ਰਦੇਸ਼ ਦੀ ਪੁਲਿਸ ਨੂੰ ਵਿਰੋਧੀਆਂ ਦੀ ਲਿਸਟ ਬਣਾਉਣ ਦੇ ਕੰਮ ਵਿੱਚ ਲਗਾ ਦਿੱਤਾ ਹੈ। ਪੀਐਮ ਮੋਦੀ ਨੇ ਇਹ ਵੀ ਕਿਹਾ ਕਿ ਯੂਪੀ ਦੀ ਜਨਤਾ ਨੇ ਲੋਕ ਸਭਾ ਦੇ ਚੋਣਾਂ ਵਿੱਚ ਉਹਨਾਂ ਦਾ ਬਹੁਤ ਸਾਥ ਦਿੱਤਾ ਤੇ ਨਾਲ ਹੀ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਦਿਆਂ ਇਹ ਵੀ ਕਿਹਾ ਕਿ ਗੂਗਲ ਤੇ ਸਰਚ ਕਰਨ ਤੋਂ ਬਾਅਦ ਇੰਨੇ ਚੁਟਕਲੇ ਕਿਸੇ ਹੋਰ ਨੇਤਾ ਤੇ ਨਹੀਂ ਮਿਲਦੇ ਜਿੰਨੇ Congress ਦੇ ਇੱਕ ਨੇਤਾ ਤੇ ਬਣੇ ਨੇ। ਉਹਨਾਂ ਨੇ ਯੂਪੀ ਦੇ ਚੋਣਾਂ 'ਚ ਸਮਾਜਵਾਦੀ ਪਾਰਟੀ ਤੇ Congress ਦੇ ਗੱਠਜੋੜ ਨੂੰ ਦੋ ਰਾਜਨੀਤਿਕ ਪਾਰਟੀਆਂ ਦਾ ਨਹੀਂ ਬਲਕਿ ਦੋ ਕੁਨਬਿਆਂ ਦਾ ਗੱਠਜੋੜ ਦੱਸਿਆ। ਮੋਦੀ ਨੇ ਯੂਪੀ ਦੀ ਜਨਤਾ ਨੂੰ ਆਸ਼ਵਾਸਿਤ ਕੀਤਾ ਕਿ ਬੀਜੇਪੀ ਦੀ ਸਰਕਾਰ ਬਣਨ ਤੋਂ ਬਾਅਦ ਸਾਰੇ ਮਾਮਲਿਆਂ ਦੀ ਜਾਂਚ ਕਰਾਈ ਜਾਵੇਗੀ ਤੇ ਯੂਪੀ 'ਚ ਵੀ ਅੱਛੇ ਦਿਨ ਆਉਣਗੇ।